ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵੀਰਵਾਰ ਸ਼ਾਮ ਕਰੀਬ ਸਾਢੇ ਚਾਰ ਵਜੇ ਮਮਦੋਟ ਟੀ ਪੁਆਇੰਟ ਨੇੜੇ ਇੱਕ ਗੰਭੀਰ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਅਨੁਸਾਰ ਮਮਦੋਟ ਵੱਲੋਂ ਆ ਰਹੀ ਇੱਕ ਕਾਰ ਨੇ ਅਚਾਨਕ ਫਿਰੋਜ਼ਪੁਰ ਰੋਡ ਵੱਲ ਨੂੰ ਮੋੜ ਲਿਆ। ਇਸ ਦੌਰਾਨ ਪਿੱਛੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਨੂੰ ਅਚਾਨਕ ਤੇਜ਼ ਬ੍ਰੇਕ ਲਗਾਉਣੀ ਪਈ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਅਤੇ ਕਾਰ ਦੀ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਪੰਜਾਬ ਰੋਡਵੇਜ਼ ਦੀ ਬੱਸ ਹੀ ਪਲਟ ਗਈ, ਜਦਕਿ ਕਾਰ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ। ਹਾਦਸੇ ਸਮੇਂ ਬੱਸ ਫਿਰੋਜ਼ਪੁਰ ਤੋਂ ਫਾਜ਼ਿਲਕਾ ਵੱਲ ਨੂੰ ਜਾ ਰਹੀ ਸੀ। ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਬੱਸ ਵਿੱਚ ਸਵਾਰ ਯਾਤਰੀਆਂ ਅਤੇ ਕਾਰ ਵਿੱਚ ਸਵਾਰ ਦੋ ਲੋਕਾਂ ਨੂੰ ਮਾਮੂਲੀ ਸੱਟਾਂ ਆਈਆਂ। ਹਾਦਸੇ ਦੀ ਸੂਚਨਾ ਮਿਲਦੇ ਹੀ ਇੱਕ ਸੌ ਅੱਠ ਐਂਬੂਲੈਂਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਲਗਾਤਾਰ ਸੜਕ ਹਾਦਸੇ ਵਾਪਰੇ ਰਹਿੰਦੇ ਨੇ, ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਸੜਕ ਸੁਰੱਖਿਆ ਨੂੰ ਲੈ ਕੇ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਲੋਕਾਂ ਨੇ ਇਸ ਮਾਰਗ ਤੇ ਸੁਰੱਖਿਆ ਦੇ ਪੱਕੇ ਇੰਤਜ਼ਾਮ ਕਰਨ ਦੀ ਮੰਗ ਕੀਤੀ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕਿੱਥੋਂ ਆ ਰਹੀ ਗੱਡੀ ਤੇ ਕਿੱਥੇ ਹਾਦਸਾ?
ਇਹ ਗੱਡੀ ਆ ਰਹੀ ਸੀ ਵੀਰ ਜੀ ਫਿਰੋਜ਼ਪੁਰ ਤੋਂ, ਵਿਆਹ ਤੋਂ ਆ ਰਹੇ ਸੀ ਔਰ ਇੱਥੇ ਆਣ ਕੇ ਕੱਟਣਾ ਸੀ, ਮਮਦੋਟ ਨੂੰ ਮੁੜਨਾ ਸੀ ਇਹਨਾਂ, ਤੇ ਉਹ ਗੱਡੀ ਉਹਨੇ ਸਲੋ ਕੀਤੀ ਡਰਾਈਵਰ ਨੇ।
ਹਾਂਜੀ, ਜਾਣਾ ਇਹਨਾਂ ਨੇ ਕਿੱਥੇ ਸੀਗਾ?
ਹਾਂ, ਮਮਦੋਟ ਜਾਣਾ ਹੈ।
ਜਾਣਾ ਕਿੱਥੇ? ਮਮਦੋਟ ਜਾਣਾ।
ਹਾਂ, ਸ਼ਹਿਰ ਵੱਲੋਂ, ਸ਼ਹਿਰ ਵੱਲੋਂ, ਫਿਰੋਜ਼ਪੁਰ ਸ਼ਹਿਰ ਵੱਲੋਂ।
ਕਿੱਧਰੋਂ ਆ ਰਹੇ ਸੀ? ਵਿਆਹ ਤੋਂ ਆ ਰਹੇ ਕਿੱਥੋਂ?
ਆ ਵਿਆਹ ਤੋਂ ਆ ਰਹੇ ਔਰ ਇਹਨੇ ਮਗਰੋਂ ਆਣ ਕੇ ਬੱਸ ਨੇ ਮਗਰੋਂ ਫਿਰ ਇਹਨੇ ਓਵਰ, ਉਹ ਸਪੀਡ ਓਵਰ ਸੀ ਤਾਂ ਹੀ ਇਹ ਵੱਜੀ, ਉਵੇਂ ਤਾਂ ਵੱਜ ਨਹੀਂ ਸਕਦੀ।
ਵਿਆਹ ਤੋਂ ਆ ਰਹੇ। ਬ੍ਰੇਕ ਨਹੀਂ ਲੱਗੀ, ਕੀ ਕਾਰਨ ਹੋ ਗਿਆ?
ਨਹੀਂ, ਹੁਣ ਬੱਸ ਵਾਲੇ ਨੂੰ ਉਹ ਤਾਂ ਤੁਸੀਂ ਪੁੱਛ ਸਕਦੇ ਹੋ ਨਾ ਵੀ ਓਵਰ ਸਪੀਡ ਸੀ ਤਾਂ ਹੀ ਮਗਰੋਂ ਮਾਰੀ।
ਮਰੀ ਮਰ
ਜਦੋਂ ਇੰਡੀਕੇਟਰ ਛੱਡਿਆ ਸੀ, ਗੱਡੀ ਇਹ ਸਾਡੀ ਸਲੋ ਸੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਸੋ ਉਹਨੇ ਓਵਰ ਸਪੀਡ ਸੀ, ਉਹ ਨਹੀਂ ਰੁਕੀ, ਕੰਟਰੋਲ ਹੋ ਜਾਂਦੇ। ਹਾਂਜੀ, ਨਹੀਂ, ਤਕਰੀਬਨ ਸੱਟਾਂ ਲੱਗੀਆਂ ਨੇ ਆ ਸਾਡੇ ਪਰਿਵਾਰ ਦੇ, ਹਾਂ, ਦੋ ਤਿੰਨ ਜੀਆਂ।
ਠੀਕ। ਹੁਣ ਕੋਈ ਨੁਕਸਾਨ ਤਾਂ ਨਹੀਂ ਹੋਇਆ ਇਹਦੇ? ਕਿੰਨਾ ਕੁ ਲੱਗੀ? ਪੂਰੇ ਪਰਿਵਾਰ ਦੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਇਹਦੇ ਚ ਹੈਗੇ ਸੀ, ਇੱਕ ਬੱਚੀ ਸੀ ਔਰ ਦੋ ਫੈਮਿਲੀ ਸੀ ਔਰ ਇੱਕ ਮੁੰਡਾ ਸੀ ਸਾਡਾ।
ਹੂੰ
ਹਾਂ, ਚਾਰ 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 ਪੰਜ ਜਣੇ ਟੋਟਲ।
ਅੱਛਾ, ਜ਼ਖਮੀ ਹੋ ਗਏ? ਜ਼ਖਮੀ ਹੋ ਗਏ?
ਹਾਂ, ਜ਼ਖਮੀ ਲਾ ਲਓ, ਨਾਰਮਲ ਸੱਟਾਂ ਨੇ, ਅੰਦਰ ਅੰਦਰੋਂ ਨਹੀਂ ਸੱਟਾਂ ਜਾ ਰਹੀ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ।
ਗੱਡੀ ਤਾਂ ਡੈਮੇਜ ਹੋ ਗਈ ਸਾਰੀ। ਹਾਂਜੀ,
ਮੰਗ ਕੋਈ ਕਾਰਵਾਈ ਕੀਤੀ?
ਹਾਂ, ਨਹੀਂ, ਕੋਈ ਨਹੀਂ, ਜੋ ਰੱਬ ਕਰੇਗਾ ਠੀਕ ਕਰੇਗਾ। ਧੰਨਵਾਦ ਤੁਹਾਡਾ ਜੀ।
ਸਿੱਧ ਤੁਸੀਂ ਪਹੁੰਚੇ, ਕਿੱਥੇ ਹਾਦਸਾ ਹੋਇਆ ਤੇ ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਤੀਹ ਪੁਆਇੰਟ ਤੇ ਹੋਇਆ ਜੀ। ਇੱਕ ਵੈਨਿਊ ਗੱਡੀ ਫਿਰੋਜ਼ਪੁਰੋਂ ਆ ਰਹੀ ਸੀ, ਵਿਆਹ ਤੋਂ ਆ ਰਹੇ ਸੀਗੇ, ਮੁਲਾਜ਼ਮ ਮੁੰਡਾ ਸੀਗਾ ਤੇ ਪਿੱਛੋਂ ਕਰੋੜ ਦੀ ਬੱਸ ਆ ਰਹੀ ਸੀਗੀ। ਇਹਨਾਂ ਨੇ ਮਮਦੋਟ ਸਾਈਡ ਨੂੰ ਮੁੜਨਾ ਸੀਗਾ ਤੇ ਇਹ ਜਿਹੜੀ ਨਿਊ ਵਾਲੇ ਨੇ, ਗੱਡੀ ਵਾਲੇ ਨੇ ਬ੍ਰੇਕ ਮਾਰੀ ਹੈ ਤੇ ਪਿੱਛੋਂ ਬੱਸ ਆ ਕੇ ਲੱਗ ਗਈ ਹੈ। ਜਿਹੜੀ ਬੱਸ ਪਲਟ ਗਈ ਹੈ, ਸਵਾਰੀਆਂ ਵਾਹਵਾ ਇੰਜਰਡ ਦੇ ਵਿੱਚ ਬੱਸ ਵਾਲੀਆਂ, ਤੇ ਗੱਡੀ ਵਾਲੇ ਤਾਂ ਚਲੋ ਠੀਕ ਠਾਕ ਨੇ ਸਾਰੇ।
ਕਾਫੀ ਜ਼ਬਰਦਸਤ ਟੱਕਰ ਹੋਈ ਜਿਹੜੀ ਹੈ ਵੀ ਗੱਡੀ ਡੈਮੇਜ ਹੋ ਗਈ ਫਿਰ।
ਹਾਂਜੀ, ਬਹੁਤ ਜ਼ਿਆਦਾ ਟੱਕਰ ਹੋਈ ਹੈ। ਹਾਂਜੀ ਹਾਂਜੀ
ਠੀਕ, ਹੁਣ ਕਾਰਵਾਈ ਕੀਤੀ ਜਾ ਰਹੀ?
ਕਰ ਵੀ ਦੇਖਦੇ ਆ ਜੀ, ਹੁਣ ਬੱਚਾ ਤੇ ਬਿਆਨ ਬੋਲ ਲਿਖਦੇ ਆ। ਡਰਾਈਵਰ ਜਿਹੜਾ ਦਾਖਲ ਹੈ ਮਮਦੋਟ ਸਿਵਲ ਹਸਪੀਟਲ, ਉਹਦੇ ਬਿਆਨ ਲਵਾਂਗੇ, ਦੇਖੋ ਜਾ ਕੇ ਜੇ ਹਾਲਾਤ ਵੇਖਦੇ ਆ ਕੀ ਕਹਿੰਦੇ ਆ।
ਜ਼ਖਮੀ ਵੀ ਹੋਏ ਨੇ?
ਹਾਂ, ਜ਼ਖਮੀ ਹੋਇਆ ਜੀ, ਲੱਤ ਟੁੱਟ ਗਈ ਡਰਾਈਵਰ ਦੀ।
ਠੀਕ, ਡਰਾਈਵਰ ਦੀ।
ਹਾਂਜੀ ਹਾਂਜੀ।